ਬਾਬਾ ਨਾਨਕ ਕਹਿੰਦਾ, ਮਨਾ ਜਾਗ ਵੇ ਹੈ ਹੋ ਹੋ।
ਜ਼ਰੂਰ ਕਹਿਣਾ ਚਾਹਾਂਗਾ ਇਲਾਕਾ ਨਿਵਾਸੀਆਂ ਨੂੰ, ਸਮੂਹ ਸੰਗਤ ਨੂੰ ਕਿ ਜਿੱਥੇ ਬੱਚੇ ਨੇ ਇੱਕ ਦਿਨ ਇੱਥੇ ਦਰਸ਼ਨ ਕਰਨ ਆਉਣਾ ਹੈ, ਜਿਹੜੇ ਬੱਚੇ ਇੱਥੇ ਪੜ੍ਹਨਗੇ ਉਹ ਮੈਨੂੰ ਲੱਗਦਾ ਕਿ ਮਹਾਰਾਜ ਦੀਆਂ ਬਖਸ਼ਿਸ਼ਾਂ ਹਮੇਸ਼ਾ ਲੈਣਗੇ, ਕਿਉਂਕਿ ਰੋਜ਼ ਦਰਸ਼ਨ ਕਰਨੇ ਇਸ ਧਰਤੀ ਤੇ ਬਹਿ ਕੇ ਔਰ ਪ੍ਰਾਰਥਨਾ ਕੇ ਪ੍ਰੇ ਕਰਨੀ ਔਰ ਜਿੱਥੇ ਕਿ ਉਹਨੂੰ ਚੰਗੇ ਜੀਵਨ ਜਾਚ ਦੀ ਇੱਕ ਸੇਧ ਮਿਲ ਸਕਦੀ ਹੈ।
और मेरा पिछले 27 साल का जो इस कॉलेज का सफ़र है वो बहुत अच्छा है। ये 93 में कॉलेज सर इस्टेब्लिश हुआ था और अब ये बुलंदियों की ओर है। मैं भगवान से प्रार्थना करती हूँ कि और ऊंचाइयों पर पहुँचे।
ਹੁਣ ਮੈਂ ਕਾਲਜ ਦੀਆਂ ਵਿਸ਼ੇਸ਼ਤਾਵਾਂ ਤੇ ਚਾਨਣਾ ਪਾਉਣਾ ਚਾਹਾਂਗੀ। ਕਾਲਜ ਦੇ ਵਿੱਚ ਗਰੀਬ ਤੇ ਲੋੜਵੰਦ ਵਿਦਿਆਰਥੀਆਂ ਲਈ ਵਜ਼ੀਫੇ, SC BC ਵਰਗ ਦੇ ਵਿਦਿਆਰਥੀਆਂ ਲਈ ਸਕਾਲਰਸ਼ਿਪ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਅੰਮ੍ਰਿਤਧਾਰੀ ਵਿਦਿਆਰਥੀਆਂ ਲਈ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਸਕਾਲਰਸ਼ਿਪ ਪ੍ਰੋਵਾਈਡ ਕੀਤੀ ਜਾਂਦੀ ਹੈ। ਸੁਵਿਧਾ ਭਰਪੂਰ ਲਾਇਬ੍ਰੇਰੀ ਤੇ ਆਨਲਾਈਨ ਕੰਪਿਊਟਰ ਕਲਾਸਾਂ ਲਗਾਈਆਂ ਜਾਂਦੀਆਂ ਹਨ। BCA ਤੇ PGDCA ਦੇ ਵਿਦਿਆਰਥੀਆਂ ਲਈ ਵਧੀਆ ਪਲੇਸਮੈਂਟ, BCA ਤੇ PGDCA ਦੇ ਵਿਦਿਆਰਥੀਆਂ ਲਈ ਵਧੀਆ ਪਲੇਸਮੈਂਟ, ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਖਿਡਾਰੀਆਂ ਨੂੰ ਦਾਖਲਿਆਂ ਵਿੱਚ ਵਿਸ਼ੇਸ਼ ਛੂਟ ਦਿੱਤੀ ਜਾਂਦੀ ਹੈ।
ਸਾਡੇ ਕਾਲਜ ਦਾ ਇੱਕ ਹੋਣਹਾਰ ਵਿਦਿਆਰਥੀ ਹੈ ਗੁਰਮੁਖ ਸਿੰਘ। ਉਹਨੇ ਜੂਨੀਅਰ ਵਰਲਡ ਦੇ ਵਿੱਚ ਪਾਰਟੀਸਪੇਟ ਕੀਤਾ ਸੀ, ਜੂਨੀਅਰ ਵਰਲਡ ਹਾਕੀ ਦੇ ਵਿੱਚ, ਜਿਹਦੇ ਵਿੱਚ ਕਿ ਸਾਡੀ hockey team, Indian hockey team 4th number 'ਤੇ ਸੀ। ਨੈਕਸਟ ਸਾਡੇ ਕੋਲ ਮਯੰਕ ਸ਼ਰਮਾ ਸੀ ਲੜਕਾ, ਉਹਨੇ ਖੇਲੋ ਇੰਡੀਆ ਦੇ ਵਿੱਚ ਗੋਲਕੀਪਰ ਦੀ ਬਹੁਤ ਅੱਛੀ ਭੂਮਿਕਾ ਨਿਭਾਈ ਸੀ, ਜਿਹੜਾ ਕਿ ਅੱਜ ਜੋਬ ਹੈ ਕਰ ਇੰਡੀਅਨ ਆਇਲ ਦੇ ਵਿੱਚ ਜੋਬ ਕਰ ਰਿਹਾ ਔਰ ਗੁਰਮੁਖ ਸਿੰਘ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਹੋ ਗਿਆ। ਇਸ ਤਰ੍ਹਾਂ ਅਸੀਂ ਬਹੁਤ ਸਾਰੇ ਪਲੇਅਰ ਨੇ ਮੇਰੇ ਜਿਹੜੇ ਕਿ ਅਲੱਗ-ਅਲੱਗ ਡਿਪਾਰਟਮੈਂਟ ਨੂੰ ਜੁਆਇਨ ਕਰ ਚੁੱਕੇ।
ਪਲੱਸ ਕੋਬਾਲ, ਪਾਸਕਲ, ਬਹੁਤ ਸਾਰੀ ਲੈਂਗੁਏਜ ਅਸੀਂ ਸਿਖਾਉਂਦੇ ਹਾਂ। ਜਿਹੜੇ ਬੱਚਿਆਂ ਨੂੰ ਬਿਲਕੁਲ ਕੰਪਿਊਟਰਸ ਦਾ ਇੰਟਰਸਟ ਵੀ ਨਹੀਂ ਹੈ, ਉਹਨਾਂ ਨੂੰ ਅਸੀਂ MS word office ਤੋਂ ਲੈ ਕੇ ਐਜ਼ ਏ ਸੀ ਦੇ ਵਿੱਚ ਪੂਰਾ ਇੰਟਰਸਟ ਦਿਖਾ ਕੇ ਅਸੀਂ ਉਹਨੂੰ ਇੱਕ ਸੋਫਟਵੇਅਰ ਡਿਵੈਲਪਰ ਬਣਾ ਕੇ 3 ਸਾਲ ਬਾਅਦ ਅਸੀਂ ਇੱਥੋਂ ਨਿਕਾਲਦੇ ਹਾਂ।
ਇਲਾਵਾ ਅਰਸ਼ਪ੍ਰੀਤ ਸਿੰਘ ਮੇਰਾ ਇੱਕ ਸਟੂਡੈਂਟ ਹੈ, ਜਿਹੜਾ ਕਿ ਬਾਹਰ ਇੱਕ ਤਬਲਾ ਵਾਦਕ ਦੇ ਰੂਪ ਦੇ ਵਿੱਚ ਔਰ ਗਾਇਨ ਦੇ ਵਿੱਚ ਉਹ ਫੋਰਨ ਦੇ ਵਿੱਚ ਅਮਰੀਕਾ ਜਾ ਚੁੱਕਾ ਹੈ। ਔਰ ਇਸ ਤੋਂ ਇਲਾਵਾ ਗਗਨਦੀਪ ਸਿੰਘ ਔਰ ਹਰਭਜਨ ਸਿੰਘ, ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੌਬ ਹੀ ਕਰ ਰਹੇ ਨੇ। ਤਾਂ ਹੋਰ ਵੀ ਕਈ ਵਿਦਿਆਰਥੀ ਨੇ ਜਿਹੜੇ ਇੱਥੋਂ ਸਿੱਖ ਕੇ, ਹਰਪ੍ਰੀਤ ਸਿੰਘ ਹੈ ਜਿਹੜਾ ਕਿ ਇੱਥੋਂ ਗਾਇਨ ਸਿੱਖ ਕੇ ਹੁਣ ਇਸ ਟਾਈਮ ਕੀ ਉਹ ਜਰਮਨੀ ਆਪਣਾ ਜਿਹੜਾ ਇਹ ਹੋਰ ਦੇਸ਼ ਦੇ ਵਿੱਚ ਆਪਣੇ ਧਰਮ ਦਾ ਪ੍ਰਚਾਰ ਵੀ ਕਰ ਰਿਹਾ ਔਰ ਉੱਥੇ ਸਟੱਡੀ ਵੀ ਦੇ ਰੂਪ ਦੇ ਵਿੱਚ ਵੀ ਗਿਆ ਹੋਇਆ ਹੈ।
ਮਹਾਰਾਜ 'ਤੇ ਭਰੋਸਾ ਰੱਖਿਆ।
ਵੀਰ ਹੁਣੀ ਮੈਨੂੰ ਲੱਗਦਾ ਵੀ ਬਜ਼ੁਰਗਾਂ ਦੇ ਵਿੱਚ ਵੀ ਜ਼ਿਆਦਾ ਬਹਿੰਦੇ ਆ ਨਾ।
ਬਾਈ ਹੋਈ ਆ ਜੀ, ਪਿੰਡਾਂ ਵਾਲੇ ਆ ਜੀ।
ਨਾ, ਚੰਗੀ ਗੱਲ ਆ, ਬਜ਼ੁਰਗ ਜਿਹੜੇ ਆ ਇਤਿਹਾਸ ਦੇ ਨਾਲ ਜੁੜੇ ਹੁੰਦੇ, ਕੁਝ ਨਾ ਕੁਝ ਸਿੱਖਣ ਨੂੰ ਮਿਲਦਾ।
ਇਸ ਆਪਣਾ ਕੰਮ ਵੀ ਆਹੀ ਹੈ ਨਾ ਜੀ, ਜਿੱਦਾਂ ਜ਼ਿਮੀਂਦਾਰਾਂ ਦੀ ਗੱਲ ਬੈਠਾ ਜੀ, ਆਪਣਾ ਦੁਕਾਨ ਹੈ ਜੀ, ਉੱਥੇ ਮਿਲਦੇ ਜੁਲਦੇ ਨੇ, ਰਹਿੰਦੇ ਨੇ ਜੀ।
ਠੀਕ ਹੈ ਜੀ।
ਤਾਂ ਅਸੀਂ ਬਿਲਕੁਲ ਹੀ ਬੇਸਿਕ ਤੋਂ ਸ਼ੁਰੂ ਕਰਦੇ ਹਾਂ ਕਿ ਕੀ ਚੀਜ਼ ਹੁੰਦੀ ਹੈ, ਕਿਵੇਂ ਹੁੰਦੀ ਹੈ, ਤੇ ਕਿਉਂਕਿ ਅੱਜ ਕੱਲ੍ਹ ਸਮਾਰਟ ਰੂਮ ਦਾ ਜ਼ਮਾਨਾ ਹੈ ਤੇ ਸਾਰੀ ਚੀਜ਼ ਆਟੋਮੈਟਿਕ ਜੇ ਅਸੀਂ YouTube 'ਤੇ ਵੀ ਸਿੱਖਦੇ ਹਾਂ ਤਾਂ ਵੀ ਪੋਸੀਬਲ ਹੋ ਜਾਂਦਾ, ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਬਟ ਅਸੀਂ ਪੂਰਾ ਐਫਰਟ ਦਿੰਦੇ ਹਾਂ ਕਿ ਉਹ ਜਿੰਨਾ ਹੋ ਸਕੇ ਈਜ਼ੀ ਸਿੱਖ ਸਕੇ।
ਦਰ ਤੇ ਆਏ ਫਕੀਰ ਨੂੰ ਕਿਉਂ ਝਿੜਕਦਾ ਏ?
ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਿੰਸੀਪਲ ਸਰ, ਤੁਸੀਂ ਆਪਣਾ ਇੱਕ ਵਾਰ ਜੀ ਨਾਂ ਦੱਸ ਦਿਓ ਜੀ ਪਹਿਲਾਂ ਤਾਂ।
ਮੈਂ doctor Sukhdev Singh, principal, Shri Guru Krishan Sahib Khalsa college Panjokhra Sahib.
ਠੀਕ ਹੈ ਜੀ। ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਸੇਵਾ ਨਿਭਾਉਂਦੇ ਨੂੰ?
ਮੈਨੂੰ ਇੱਥੇ ਘੱਟ ਘੱਟ ਤੋਂ 14 ਸਾਲ ਹੋ ਗਏ ਸੇਵਾ ਨਿਭਾਉਂਦੇ, ਕਿਉਂਕਿ 2011 ਜਦੋਂ ਦਾ ਇਹ ਕਾਲਜ ਮੁੜ ਸੁਰਜੀਤ ਹੋਇਆ ਹੈ, ਉਦੋਂ ਤੋਂ ਮੈਂ ਸੇਵਾ ਨਿਭਾ ਰਿਹਾ ਹਾਂ।
ਠੀਕ ਹੈ ਜੀ। ਤੇ ਇੱਥੇ ਕਾਲਜ ਦੇ ਵਿੱਚ ਕਿੰਨੇ ਬੱਚੇ ਇਸ ਟਾਈਮ ਜਿਹੜਾ ਪੜ੍ਹਾਈ ਕਰ ਰਹੇ ਜੀ?
ਇਸ ਟਾਈਮ ਕਾਲਜ ਵਿੱਚ 400 ਤੋਂ ਵੱਧ ਬੱਚੇ ਵਿੱਦਿਆ ਪ੍ਰਾਪਤ ਕਰ ਰਹੇ ਨੇ।
ਠੀਕ ਹੈ ਜੀ। ਤੇ ਆਪਣਾ ਜਿਹੜਾ ਕਾਲਜ ਵੱਲੋਂ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ ਨੇ, ਜਿੱਦਾਂ ਕਹਿੰਦੇ ਆ ਵੀ ਆਪਾਂ ਜਿਹੜਾ ਸਿੱਖ ਧਰਮ ਦੇ ਲਈ ਆਪਾਂ ਕੋਈ ਵਜ਼ੀਫਾ ਜਾਂ ਸਕਾਲਰਸ਼ਿਪ ਵੀ ਆਉਂਦੀ ਹੈ, ਉਹਦੇ ਬਾਰੇ ਥੋੜ੍ਹਾ ਦੱਸ ਦਿਓ ਜੀ।
ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਹੜੇ ਵਿਦਿਆਰਥੀ ਇੱਥੇ ਵਿੱਦਿਆ ਪ੍ਰਾਪਤ ਕਰ ਰਹੇ ਨੇ, ਭਾਵੇਂ SC category ਦੇ ਵਿਦਿਆਰਥੀ ਨੇ, ਭਾਵੇਂ ਜਨਰਲ ਕੈਟਾਗਰੀ ਦੇ ਵਿਦਿਆਰਥੀ ਨੇ, OBC ਦੇ ਵਿਦਿਆਰਥੀ ਨੇ, ਜਿਹੜੀਆਂ ਜਿਹੜੀਆਂ ਵੀ ਸਕਾਲਰਸ਼ਿਪ ਸਰਕਾਰ ਵੱਲੋਂ ਮਿਲਦੀਆਂ ਨੇ, ਉਹਨਾਂ ਨਿਯਮਾਂ ਦੇ ਤਹਿਤ SC category ਦਾ ਦਾਖਲਾ ਕੀਤਾ ਜਾਂਦਾ। ਤੇ ਇਸ ਤੋਂ ਇਲਾਵਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਕਿ ਪ੍ਰਬੰਧ ਅਧੀਨ ਇਹ ਕਾਲਜ ਚੱਲ ਰਿਹਾ ਹੈ, ਧਰਮ ਪ੍ਰਚਾਰ ਵਿੰਗ ਵੱਲੋਂ ਜਿਹੜੇ ਵੀ ਵਿਦਿਆਰਥੀ ਵਿਦਿਆਰਥਣਾਂ ਅੰਮ੍ਰਿਤਧਾਰੀ ਹੁੰਦੇ ਹਨ, ਉਹਨਾਂ ਨੂੰ 8000 ਰੁਪਇਆ ਗ੍ਰੈਜੂਏਸ਼ਨ ਲੈਵਲ 'ਤੇ ਅਤੇ 10,000 ਰੁਪਇਆ ਉਹ ਪੋਸਟ ਗ੍ਰੈਜੂਏਸ਼ਨ ਲੈਵਲ 'ਤੇ ਸਕਾਲਰਸ਼ਿਪ ਦਿੱਤੀ ਜਾਂਦੀ ਹੈ, ਜਿਸ ਲਈ ਜਿਹੜੀ ਇਨਕਮ ਦੀ ਕੋਈ ਸੀਮਾ ਨਹੀਂ ਹੈਗੀ। ਉਹ ਕਿਸੇ ਨੂੰ ਵੀ, ਜਿਹੜਾ ਬੱਚਾ ਅੰਮ੍ਰਿਤਧਾਰੀ ਹੋਏਗਾ, ਉਹਨੂੰ ਮਿਲੇਗੀ।
ਤੇ ਤੁਸੀਂ ਜਿਹੜਾ ਆ ਇੱਥੇ ਜਿਹੜੀਆਂ ਸੇਵਾਵਾਂ ਤੁਸੀਂ ਕਹਿ ਰਹੇ ਹੋ ਵੀ 14 ਸਾਲ ਹੋ ਚੁੱਕੇ ਤੁਹਾਨੂੰ ਇੱਥੇ ਸੇਵਾਵਾਂ ਨਿਭਾਉਂਦੇ ਹੋਏ, ਤੇ ਕੋਈ ਇੱਦਾਂ ਦਾ ਸਟੂਡੈਂਟ ਹੋਵੇ ਜਿਹੜਾ ਤੁਹਾਡੇ ਦਿਲ 'ਤੇ ਛਾਪ ਛੱਡ ਕੇ ਗਿਆ ਹੋਵੇ ਵੀ ਇੱਦਾਂ ਦਾ ਸਟੂਡੈਂਟ ਵੀ ਹਾਂ ਅੱਜ ਵੀ ਤੁਹਾਨੂੰ ਯਾਦ ਹੈ ਉਹ ਸਟੂਡੈਂਟ, ਉਹਦੇ ਬਾਰੇ ਦੱਸੋ।
ਮੈਂ ਬਾਲਾ ਪ੍ਰੀਤਮ ਜੀ ਦੀ ਇਸ ਵਰਸੋਈ ਧਰਤੀ 'ਤੇ ਮੈਂ ਇਹ ਜ਼ਰੂਰ ਦੱਸਣਾ ਚਾਹਾਂਗਾ ਸਮੂਹ ਇਲਾਕਾ ਨਿਵਾਸੀਆਂ ਨੂੰ ਕਿ ਇੱਥੇ ਇੱਦਾਂ ਦੇ ਵਿਦਿਆਰਥੀ ਵੀ ਆਏ ਨੇ ਜਿਹੜੇ ਕਿ ਦੂਜੇ ਕਾਲਜਾਂ 'ਚੋਂ ਮਤਲਬ ਕਹਿ ਕਾਮਯਾਬ ਨਹੀਂ ਹੋਏ, ਪਰ ਇੱਥੇ ਆ ਕੇ ਉਹ ਪਾਸ ਵੀ ਹੋਏ ਨੇ ਬਾਲਾ ਪ੍ਰੀਤਮ ਜੀ ਦੀ ਕਿਰਪਾ ਨਾਲ, ਔਰ ਉਹ ਧਰਮ ਨਾਲ ਵੀ ਜੁੜੇ ਨੇ, ਕਿਉਂਕਿ ਉਹਨਾਂ ਨੂੰ ਇੱਥੋਂ ਇੱਕ ਪ੍ਰੇਰਨਾ ਮਿਲਦੀ ਹੈ।
ਬਿਲਕੁਲ ਬਿਲਕੁਲ।
ਕਿਉਂਕਿ ਬਾਲਾ ਪ੍ਰੀਤਮ ਜੀ ਦੀ ਜੇ ਆਪਾਂ ਉਮਰ ਵੇਖੀਏ 5 ਸਾਲ 11 ਮਹੀਨੇ, ਤਾਂ ਜਿੱਥੇ ਕਿ ਵਿੱਦਿਆ ਦਾ ਵਰਦਾਨ ਵੀ ਹੈ ਬੱਚਿਆਂ ਨੂੰ, ਤੇ ਇੱਥੇ ਆ ਕੇ ਪ੍ਰੇ ਕਰਦੇ ਆ, ਔਰ ਮੈਨੂੰ ਲੱਗਦਾ ਹੈ ਕਿ ਬੱਚੇ ਇੱਕ ਚੰਗੇ ਨਾਗਰਿਕ ਬਣ ਕੇ ਨਿਕਲਦੇ ਆ।
ਇੱਕ ਸਰ ਜਿਹੜੇ ਦਸਤਾਰ ਮੁਕਾਬਲੇ ਵੀ ਇੱਥੇ ਕਰਾਏ ਜਾਂਦੇ, ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਦਸਤਾਰ ਦਿਵਸ ਹੁੰਦਾ ਹੈ, ਮੈਂ ਖੁਦ ਐਜ਼ ਅ ਜੱਜਮੈਂਟ ਦੇ ਲਈ ਤੁਸੀਂ ਸੱਦਿਆ ਸੀਗਾ, I think ਮੈਨੂੰ ਇਹ ਸਭ ਤੋਂ ਵਧੀਆ ਗੱਲ ਲੱਗੀ ਵੀ ਦਸਤਾਰ ਮੁਕਾਬਲੇ ਵੀ ਕਰਾਏ ਜਾਂਦੇ, ਸਾਨੂੰ ਦਸਤਾਰਾਂ ਦੇ ਪ੍ਰਤੀ ਵੀ ਜੋੜਿਆ ਜਾਂਦਾ ਹੈ।
ਜੀ ਜੀ।
ਤੇ ਐਡਮਿਸ਼ਨ ਬਾਰੇ ਦੱਸ ਦਿਓ, ਜਿਹੜਾ ਐਡਮਿਸ਼ਨ ਆ ਕਦੋਂ ਤੋਂ ਸ਼ੁਰੂ ਹੋਈਆਂ ਨੇ ਤੇ ਕਦੋਂ ਜਿਹੜਾ ਆ ਲਾਸਟ ਡੇਟ ਆ ਜੀ?
ਸਾਡੇ ਹੁਣੇ DHE ਨੇ ਪੋਰਟਲ ਖੋਲ੍ਹਿਆ ਹੈ, 19 ਤਰੀਕ ਨੂੰ ਪੋਰਟਲ ਖੋਲ੍ਹਿਆ, ਔਰ ਇਹ ਘੱਟ ਤੋਂ ਘੱਟ ਮਹੀਨਾ ਪੋਰਟਲ ਖੁੱਲ੍ਹਿਆ ਰਹੇਗਾ। ਔਰ ਇਹ ਦਾਖਲੇ ਜਿਹੜੇ ਹੈਗੇ ਫਸਟ ਸੈਕਿੰਡ ਵੀਕ ਆਫ ਜਿਹੜਾ ਕਿਉਂਕਿ ਸਾਡਾ ਜਿਹੜਾ ਕਾਲਜ ਹੈ, ਆਫਲਾਈਨ ਐਡਮਿਸ਼ਨ ਸਾਡੇ ਕਾਲਜ 'ਚ ਹੁੰਦਾ, ਵਿਦਿਆਰਥੀ ਸਿੱਧੇ ਆ ਕੇ ਦਾਖਲਾ ਲੈ ਸਕਦੇ ਆ।
ਔਨਲਾਈਨ ਨਹੀਂ?
ਸਾਡੇ ਦਾਖਲੇ ਆਨਲਾਈਨ ਨਹੀਂ, ਸਾਡਾ ਅਸੀਂ ਪੋਰਟਲ 'ਤੇ ਹੈਗੇ, ਮਾਈਨੋਰਟੀ ਇੰਸਟੀਟਿਊਸ਼ਨ, ਸਾਡਾ ਉੱਥੇ ਨਾਂ ਨਜ਼ਰ ਆਉਂਦਾ, ਪਰ ਇਹ ਦਾਖਲੇ ਚੱਲਣਗੇ ਹਲੇ, ਕਿਉਂਕਿ ਮਹੀਨਾ ਕੁ ਦਾਖਲੇ ਚੱਲਣੇ ਨੇ। ਅਤੇ ਮੈਂ ਇਸ ਸੰਬੰਧੀ ਇਹ ਵੀ ਜਾਣਕਾਰੀ ਦੇ ਦੇਵਾਂ ਕਿ ਜਿਹੜੇ ਵੀ ਬੱਚੇ ਸਾਡੇ ਕੋਲ ਦਾਖਲੇ SC category ਦੇ ਲੈ ਰਹੇ ਨੇ, ਉਹ ਸਰਕਾਰ ਦੇ ਨਿਯਮਾਂ ਅਨੁਸਾਰ ਦਾਖਲੇ ਹੋ ਰਹੇ ਆ ਔਰ ਸਾਡੇ ਪੂਅਰ ਐਂਡ ਨੀਡੀ ਸਟੂਡੈਂਟਸ ਨੂੰ ਮੇਰੇ ਵੱਲੋਂ ਅਤੇ ਸਾਡੇ ਸਟਾਫ ਵੱਲੋਂ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਤਾਂ ਕਿ ਉਹ ਬੱਚੇ ਪੜ੍ਹ ਸਕਣ, ਕਿਉਂਕਿ ਸਾਡੇ ਕੋਲ 50-52 ਪਿੰਡਾਂ ਦੇ ਬੱਚੇ ਇਸ ਵਿੱਦਿਆ ਪ੍ਰਾਪਤ ਕਰ ਰਹੇ। ਔਰ ਲੜਕੀਆਂ ਲਈ ਤਿੰਨ ਬੱਸਾਂ ਹਨ ਜੋ ਕਿ ਵੱਖ-ਵੱਖ 50 ਪਿੰਡਾਂ ਤੋਂ ਬੱਸਾਂ ਕਵਰ ਕਰਦੀਆਂ ਨੇ। ਜਿਹੜੇ ਪੇਰੈਂਟਸ ਨਹੀਂ ਪੜ੍ਹਾ ਸਕਦੇ ਕਿਉਂਕਿ ਸਰਕਾਰੀ ਬੱਸ 'ਤੇ ਆਉਣਾ ਬੜਾ ਔਖਾ ਹੈਗਾ, ਅਤੇ ਬੜੇ ਹੀ ਨੋਮੀਨਲ ਚਾਰਜਿਸ ਨੇ, ਕੋਈ ਇਹਦੇ 'ਚ ਪ੍ਰੋਫਿਟ ਮੋਟਿਵ ਨਹੀਂ ਹੈਗਾ ਸਾਡੀ ਸੰਸਥਾ ਦਾ, ਕਿਉਂਕਿ ਗੁਰੂ ਮਹਾਰਾਜ ਦੀ ਸੰਸਥਾ ਹੈਗੀ। ਅੰਤ ਵਿੱਚ ਇਹ ਜ਼ਰੂਰ ਕਹਿਣਾ ਚਾਹਾਂਗਾ ਇਲਾਕਾ ਨਿਵਾਸੀਆਂ ਨੂੰ, ਸਮੂਹ ਸੰਗਤ ਨੂੰ, ਕਿ ਜਿੱਥੇ ਬੱਚੇ ਨੇ ਇੱਕ ਦਿਨ ਇੱਥੇ ਦਰਸ਼ਨ ਕਰਨ ਆਉਣਾ ਹੈ, ਜਿਹੜੇ ਬੱਚੇ ਇੱਥੇ ਪੜ੍ਹਨਗੇ ਉਹ ਮੈਨੂੰ ਲੱਗਦਾ ਕਿ ਮਹਾਰਾਜ ਦੀਆਂ ਬਖਸ਼ਿਸ਼ਾਂ ਹਮੇਸ਼ਾ ਲੈਣਗੇ, ਕਿਉਂਕਿ ਰੋਜ਼ ਦਰਸ਼ਨ ਕਰਨੇ ਇਸ ਧਰਤੀ 'ਤੇ ਬਹਿ ਕੇ ਔਰ ਪ੍ਰਾਰਥਨਾ ਕੇ ਪ੍ਰੇ ਕਰਨੀ, ਔਰ ਜਿੱਥੇ ਕਿ ਉਹਨੂੰ ਚੰਗੇ ਜੀਵਨ ਜਾਚ ਦੀ ਇੱਕ ਸੇਧ ਮਿਲ ਸਕਦੀ ਹੈ।
ਅਤੇ ਸੰਗਤਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਆਓ, ਪ੍ਰਿੰਸੀਪਲ ਸਾਹਿਬ ਨੂੰ ਮਿਲੋ, ਸਟਾਫ ਨੂੰ ਮਿਲੋ ਅਤੇ ਕਾਲਜ ਦੇ ਵਿੱਚ ਜਿਹੜਾ ਤੁਸੀਂ ਆ ਕੇ ਦੇਖੋ ਕਾਲਜ ਨੂੰ, ਮਾਹੌਲ ਦੇਖੋ, ਕਿਉਂਕਿ ਮੈਨੂੰ ਬਹੁਤ ਕਾਲਜ ਦਾ ਮਾਹੌਲ ਵਧੀਆ ਲੱਗਿਆ। ਤੁਸੀਂ ਕਹਿੰਦੇ ਕੁੜੀਆਂ ਨੂੰ ਜਾਣ, ਤੁਸੀਂ ਮੁੰਡਿਆਂ ਨੂੰ ਵੀ ਬਾਹਰ ਨਹੀਂ ਜਾਣ ਦਿੰਦੇ ਟੀਚਰਾਂ ਦੀ ਇਜਾਜ਼ਤ ਤੋਂ ਬਿਨਾਂ। ਠੀਕ ਹੈ ਜੀ। ਮੈਂ ਜਦੋਂ ਗੇਟ ਦੇ ਵਿੱਚ ਆਇਆ ਤਾਂ ਮੈਨੂੰ ਪੱਕੇ ਤਰੀਕੇ ਨਾਲ ਪੁੱਛਗਿੱਛ ਕੀਤੀ ਗਈ ਹੈ ਵੀ ਕਿੱਥੇ ਮਿਲਣਾ, ਕਿੱਥੇ ਨਹੀਂ। ਅਦਰਵਾਈਜ਼ ਮੈਡਮ ਦੇ ਨਾਲ ਗੱਲ ਕਰਾ ਕੇ ਮੈਨੂੰ ਅੰਦਰ ਆਉਣ ਦਿੱਤਾ ਗਿਆ। ਇਹ ਵੀ ਮੈਨੂੰ ਬਹੁਤ ਵਧੀਆ ਗੱਲ ਲੱਗੀ ਆ ਵੀ ਅਦਰ ਪਰਸਨ ਜਿਹੜਾ ਆ ਇੱਥੇ ਜਿਹੜਾ ਆ ਅਲਾਊ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗਾ ਜੀ।
Thank you.
Waheguru ji ਕਾ ਖਾਲਸਾ ਜੀ, Waheguru ji ਕੀ ਫਤਿਹ।
Khalsa, Waheguru ji ਕੀ ਫਤਿਹ।
ਹੁਣ ਅਸੀਂ ਚੱਲਦੇ ਹਾਂ ਕਮਰਸ ਡਿਪਾਰਟਮੈਂਟ 'ਚ। ਆਓ ਤੁਹਾਨੂੰ ਮਿਲਾਉਂਦੇ ਹਾਂ ਕਮਰਸ ਡਿਪਾਰਟਮੈਂਟ ਦੇ ਪ੍ਰੋਫੈਸਰ ਪ੍ਰਵੀਨ ਕੌਰ, ਜੋ ਕਿ HOD ਹੈ ਕਮਰਸ ਡਿਪਾਰਟਮੈਂਟ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਥੋੜ੍ਹਾ ਜਿਹਾ ਆਪਣੇ ਬਾਰੇ ਚਾਨਣਾ ਪਾਓ ਜੀ, ਤੁਹਾਡਾ ਨਾਂ ਅਤੇ ਜੋ ਤੁਸੀਂ ਇੱਥੇ ਸੇਵਾਵਾਂ ਨਿਭਾ ਰਹੇ ਹੋ ਉਹਨਾਂ ਬਾਰੇ ਦੱਸੋ ਜੀ।
ਮੈਂ Professor Parveen Kaur, HOD department of commerce, ਮੈਂ 2015 ਤੋਂ ਇਸ ਕਾਲਜ ਵਿੱਚ ਸੇਵਾਵਾਂ ਨਿਭਾ ਰਹੀ ਹਾਂ। ਮੇਰੇ ਡਿਪਾਰਟਮੈਂਟ ਦੇ ਵਿੱਚ ਜਦੋਂ ਤੋਂ ਮੈਂ ਆਈ ਹਾਂ, ਬੱਚੇ ਬਹੁਤ ਹੀ ਲਗਨ ਨਾਲ ਪੜ੍ਹਾਈ ਕਰਕੇ 100% ਆਪਣਾ ਨਤੀਜਾ ਦੇ ਰਹੇ ਹਨ, ਜਿਸ ਦੇ ਫਲਸਰੂਪ ਜਿਹੜੇ ਮੇਰੇ ਨਵਨੀਤ ਕੌਰ ਬੱਚੀ ਰਾਮਗੜ੍ਹ ਰੁੜਕੀ ਦੀ ਹੈ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਅਪੁਆਇੰਟ ਹੋਈ ਸਰਕਾਰੀ ਜੋਬ 'ਤੇ। ਪ੍ਰਿਯੰਕਾ ਬੱਚੀ ਦਨਾਨਾ ਤੋਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਰਿਕਰੂਟ ਹੋਈ। ਅਮਨਪ੍ਰੀਤ ਕੌਰ, ਜੋ ਕਿ 2017 ਦੀ ਬੈਚ ਦੀ ਬੱਚੀ ਹੈ, ਉਹ UHBVN ਉੱਤਰੀ ਹਰਿਆਣਾ ਬਿਜਲੀ ਵਿਤਰਨ ਨਿਗਮ ਦੇ ਵਿੱਚ ਕਲੈਰੀਕਲ ਪੋਸਟ 'ਤੇ ਅਪੁਆਇੰਟ ਹੋਏ। ਇਸ ਤਰ੍ਹਾਂ ਮੇਰੇ 25 ਤੋਂ 30 ਬੱਚੇ ਹਨ ਜਦੋਂ ਦੇ ਮੇਰੇ ਸੇਵਾ ਕਾਲ ਦੇ ਵਿੱਚੋਂ ਬੱਚੇ ਗੌਰਮੈਂਟ ਅਦਾਰਿਆਂ ਦੇ ਵਿੱਚ ਕੰਮ ਕਰ ਰਹੇ ਹਨ। 25 ਤੋਂ 30 ਬੱਚੇ ਹਨ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ CA ਦੇ ਐਜ਼ ਐਨ ਅਸਿਸਟੈਂਟ ਅਕਾਊਂਟੈਂਟ ਕੰਮ ਕਰ ਰਹੇ ਹਨ। ਸਾਡਾ ਜਿਹੜਾ ਕਮਰਸ ਵਿਭਾਗ ਹੈ, ਕੰਪਿਊਟਰ ਵਿਭਾਗ ਹੈ, ਆਰਟਸ ਵਿਭਾਗ ਹੈ, ਤਿੰਨਾਂ ਵਿਭਾਗਾਂ ਦਾ ਜਿਹੜਾ ਰਿਜ਼ਲਟ ਹੈ ਉਹ 100% ਰਹਿੰਦਾ ਹੈ, ਕਿਉਂਕਿ ਇਹ ਜਿਹੜੀ ਧਰਤੀ ਹੈ ਇਹ ਉਹ ਗੁਰੂ ਦੀ ਕਿਰਪਾ ਵਾਲੀ ਧਰਤੀ ਹੈ ਜਿੱਥੇ ਮੇਰੇ ਸਿੱਖਾਂ ਦੇ ਅੱਠਵੀਂ ਪਾਤਸ਼ਾਹੀ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਛੋਹ ਪ੍ਰਾਪਤ ਹੈ, ਜਿੱਥੇ ਆ ਕੇ ਉਹਨਾਂ ਨੇ ਛੱਜੂ ਝੀਵਰ ਵਰਗੇ ਗੂੰਗੇ ਬੋਲੇ ਤੋਂ ਗੀਤਾ ਦੇ ਅਰਥ ਕਰਵਾਏ, ਉਹਦੇ ਕਪਾਟ ਵੀ ਖੋਲ੍ਹੇ, ਉਹਦੇ ਗਿਆਨ ਦੇ ਕਪਾਟ ਵੀ ਖੋਲ੍ਹੇ, ਉਹਦੇ ਕੰਨਾਂ ਦੇ ਕਪਾਟ ਵੀ ਖੋਲ੍ਹੇ, ਉਹਦੇ ਮੂੰਹ ਦੇ ਕਪਾਟ ਵੀ ਖੋਲ੍ਹੇ ਅਤੇ ਲਾਲ ਚੰਦ ਵਰਗਿਆਂ ਦੇ ਹੰਕਾਰ ਵੀ ਤੋੜਿਆ। ਅਤੇ ਮੈਂ ਇਹ ਧਰਤੀ ਦੀ ਕਿਰਪਾ ਨੂੰ ਤਿੰਨ ਲਾਈਨਾਂ ਦੇ ਵਿੱਚ ਬਿਆਨ ਕਰਾਂਗੀ। ਤੇਰੇ ਚਰਨੀ ਨਿਮਾਣਾ ਹੋ ਸਵਾਲੀ ਆਏ ਜੋ, ਸੇਵਾ ਕਰਕੇ ਬਾਣੀ ਪੜ੍ਹ ਕੇ ਮੁਰਾਦਾਂ ਪਾਇਓ। ਜੋ ਦਰ ਤੇਰੇ ਤੇ ਆਵੰਦੇ ਖਾਲੀ ਝੋਲੀਆਂ ਭਰ ਲੈ ਜਾਵੰਦੇ, ਨਾ ਤੋਟ ਕੋਈ ਵੀ ਆਵੇ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ।
ਪੂਰੇ ਕਾਲਜ ਦੇ ਵਿੱਚ ਜਿੰਨੇ ਵੀ ਪ੍ਰੋਫੈਸਰ ਸਾਹਿਬਾਨ ਨੇ, ਉਹਨਾਂ ਦਾ ਸਾਰਿਆਂ ਦਾ ਜਿਹੜਾ ਮੈਂ ਇੰਟਰਵਿਊ ਲਿਆ ਅਤੇ ਮੈਂ ਇਹ ਕਹਿਣਾ ਚਾਹਾਂਗਾ ਵੀ ਜਿੱਥੇ ਇਹੋ ਜਿਹੇ ਪ੍ਰੋਫੈਸਰ ਨੇ ਜਿਨ੍ਹਾਂ ਨੂੰ ਧਰਮ ਬਾਰੇ, ਸਟੱਡੀ ਬਾਰੇ ਅਤੇ ਆਪਣੇ ਸ਼ਹੀਦਾਂ ਬਾਰੇ ਗਿਆਨ ਆ, ਉਹ ਕਾਲਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਨੂੰ ਕਦੇ ਪਿੱਛੇ ਨਹੀਂ ਰਹਿ ਸਕਦਾ। ਆਓ ਜੀ, ਤੁਹਾਡੀ ਗੱਲ ਕਰਾਉਂਦੇ ਹਾਂ ਹਿੰਦੀ ਵਾਲੇ ਪ੍ਰੋਫੈਸਰ ਸਾਹਿਬ ਨਾਲ, ਜਿਨ੍ਹਾਂ ਨੇ ਹਿੰਦੀ ਦੇ ਵਿੱਚ ਸਬਜੈਕਟ ਜਿਹੜੇ ਆ ਉਹ ਲਏ ਹੋਏ ਆ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਜਿਹੜਾ ਇੱਥੇ ਲੱਗਿਆ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
सर, मेरा नाम डॉक्टर नीना रानी है तो मैं हिंदी विभाग की विभागाध्यक्ष हूँ।
ਹਾਂਜੀ, ਠੀਕ ਹੈ ਜੀ।
पिछले 27 साल से मैं यहाँ पे इस कॉलेज में पढ़ा रही हूँ और यहाँ पे इस कॉलेज में NEP के तहत हिंदी, इंग्लिश और पंजाबी AEC और मेजर में है और political science, history, economics, music और फिज़िकल एजुकेशन मेजर और माइनर में है। अभी ना लोगों के मनों में एक विचार चल रहा है कि जो आर्ट्स है या BA है, इससे हम कुछ नहीं कर सकते। मैं ये बात कहना चाहती हूँ कि ये किसी भी तरह से जो आर्ट्स डिपार्टमेंट है ये किसी भी तरह से कम नहीं है। आप इसमें अच्छी मेहनत करें, IAS बन सकते हैं, UPSC clear कर सकते हैं, आप IFS कर सकते हैं, लेक्चरर बन सकते हैं, आप आगे MBA कर सकते हैं। कौन सी ऐसी फील्ड है जो आप नहीं कर सकते?
ਇੱਕ ਕਹਿ ਸਕਦੇ ਹਾਂ ਵੀ ਤੁਹਾਡੇ ਵਿੱਚ ਜਿਹੜਾ ਇੱਕ ਇੱਦਾਂ ਦਾ ਟੈਲੈਂਟ ਹੈ ਵੀ ਤੁਸੀਂ ਪੰਜਾਬੀ ਵਾਲੇ ਨੂੰ ਹਿੰਦੀ ਦੇ ਵਿੱਚ ਵੀ ਜਿਹੜਾ ਉਹ ਕਨਵਰਸੇਸ਼ਨ ਕਰਨ ਲਈ ਉਹ ਕਹਿ ਸਕਦੇ ਹੋ।
कोशिश करती हूँ सिखाने की। और ऐसी बात नहीं, मैं पंजाबी भी बोलती हूँ, दोनों लैंग्वेज कोई भी बोले।
ਥੋੜ੍ਹਾ ਜਿਹਾ ਬੋਲ ਕੇ ਦਿਖਾਇਓ ਜੀ, I think Punjabi.
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਬਹੁਤ ਪਿਆਰੀ ਪੰਜਾਬੀ ਵੀ ਬੋਲਦੀ ਹਾਂ ਤੇ ਕਈ ਵਾਰ ਸਟੇਜ ਤੇ ਮੈਂ ਕੰਡਕਟ ਵੀ ਕਰਤਾ ਹੈ ਪੰਜਾਬੀ ਵਿੱਚ। ਲੈਂਗੁਏਜ ਤਿੰਨੋਂ ਹੀ ਅੱਛੀ ਤਰ੍ਹਾਂ ਆਉਂਦੀ ਹੈ, ਐਸੀ ਕੋਈ ਗੱਲ ਨਹੀਂ ਹੈਗੀ। ਪੰਜਾਬੀ ਔਰ ਹਿੰਦੀ, ਸਾਰੀ ਭਾਸ਼ਾਵਾਂ ਦਾ ਅਸੀਂ ਸਨਮਾਨ ਕਰਦੇ ਹਾਂ।
ਮੈਂ ਕਿਉਂ ਕਿਹਾ ਪੰਜਾਬੀ ਬੋਲਣ ਲਈ, ਕਈਆਂ ਨੂੰ ਪਤਾ ਲੱਗਦਾ ਵੀ ਹਿੰਦੀ ਦੇ ਟੀਚਰ ਨੇ, ਹਿੰਦੀ ਆਉਂਦੀ ਹੋਣੀ ਆ, ਪਰ ਬਟ ਪੰਜਾਬੀ ਵੀ ਆਉਂਦੀ ਆ, ਦੇਖ ਲਓ ਤੁਸੀਂ ਬਾਈ।
ਨਹੀਂ, ਇੰਗਲਿਸ਼ ਵੀ ਆਉਂਦੀ ਹੈ,
ਬਿਲਕੁਲ ਜੀ।
ਸਾਰੀ ਭਾਸ਼ਾਵਾਂ।
ਇੰਗਲਿਸ਼ ਸਾਡੇ ਵਾਲਿਆਂ ਨੂੰ ਨਹੀਂ ਨਾ ਆਉਂਦੀ।
ਨਹੀਂ, ਮੈਂ ਵੈਸੇ ਗੱਲ ਕਰ ਰਹੀ ਹਾਂ ਕਿ ਭਾਸ਼ਾ, ਲੈਂਗੁਏਜ ਕੋਈ ਵੀ ਹੋਵੇ, हमने ना उसका सम्मान करना सिखाना है।
ਬਿਲਕੁਲ ਜੀ।
और ये खालसा कॉलेज है, यहाँ पर हर तरह से हर धर्म, जाति, संप्रदाय के बच्चे आते हैं और हम उनको उसी तरह से प्यार से समझाते हैं ताकि और वो बच्चे आपको दिखेंगे भी, व्यवहार में दिखे भी होंगे। आप बहुत सारे विद्यार्थियों से मिल चुके हो, स्टूडेंट से, उसमें आपको एक नई जील और कुछ बनने की तमन्ना, ख्वाहिश वो दिखाई देगी। ये इस जगह का प्रताप है।
ਬਹੁਤ ਬਹੁਤ ਧੰਨਵਾਦ ਜੀ, ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ ਜੀ।
ਧੰਨਵਾਦ, ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਓ ਹੁਣ ਅਸੀਂ ਚੱਲਦੇ ਹਾਂ ਮਿਊਜ਼ਿਕ ਡਿਪਾਰਟਮੈਂਟ ਦੇ ਵਿੱਚ, ਜਿਸ ਦੇ ਵਿੱਚ ਸਾਡੇ ਪ੍ਰੋਫੈਸਰ ਸਾਹਿਬਾਨ ਗੁਰਸਿਮਰਨ ਕੌਰ ਨੇ ਕਲਚਰਲ ਐਸੋਸੀਏਸ਼ਨ ਵੀ ਕ੍ਰੀਏਟ ਕੀਤੀ ਹੋਈ ਹੈ। ਕਲਚਰਲ ਐਸੋਸੀਏਸ਼ਨ ਤੇ ਟਾਈਮ ਟੂ ਟਾਈਮ ਮੈਡਮ ਬੱਚਿਆਂ ਨੂੰ ਧਰਮ ਦੇ ਨਾਲ, ਆਪਣੇ ਕਲਚਰ ਦੇ ਨਾਲ ਜੋੜਦੇ ਹਨ। ਆਓ ਅਸੀਂ ਮਿਲਦੇ ਹਾਂ ਡਾਕਟਰ ਗੁਰਸਿਮਰਨ ਕੌਰ ਨੂੰ।
ਜੇਕਰ ਮੋਇਆਂ ਨੂੰ ਨਹੀਂ ਜਮਾਉਣ ਜੋਗਾ, ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ। ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ, ਦਰ ਤੇ ਆਏ ਫਕੀਰ ਨੂੰ ਕਿਉਂ ਝਿੜਕਦਾ ਏ? ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ, ਹਰ ਵੇਲੇ ਕਿਉਂ ਬੰਦਿਆਂ ਤੇ ਲੱਕ ਬੰਦਾ? ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਡਾਕਟਰ ਗੁਰਸਿਮਰਨ ਕੌਰ ਹੈ।
ਠੀਕ ਹੈ ਜੀ, ਤੇ ਇੱਥੇ ਐਜ਼ ਆ ਤੁਸੀਂ ਮਿਊਜ਼ਿਕ ਟੀਚਰ ਦੀ ਸੇਵਾ ਨਿਭਾ ਰਹੇ ਹੋ, ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਸੇਵਾ ਨਿਭਾਉਂਦੇ?
ਮੈਨੂੰ ਤਕਰੀਬਨ ਪਹਿਲਾਂ ਮੈਂ 4 ਸਾਲ ਆਪਣੀ ਸੇਵਾ ਨਿਭਾਈ ਸੀ। ਉਸ ਤੋਂ ਬਾਅਦ ਮੈਂ ਆਪਣੀ PhD ਦੀ ਡਿਗਰੀ ਕੰਪਲੀਟ ਕਰਨ ਵਾਸਤੇ ਗਈ ਸੀ। ਹੁਣ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ ਐਜ਼ ਅ ਡਾਕਟਰੇਟ ਕਰਕੇ ਇਸ ਧਰਤੀ 'ਤੇ ਦੁਬਾਰਾ ਆਈ ਹਾਂ। ਤਾਂ ਮੈਨੂੰ ਹੁਣ ਮੇਰੇ ਪੰਜਵਾਂ ਸਾਲ ਹੈ ਕਿ ਮੈਂ 5 ਸਾਲ ਹੋ ਗਏ ਹੈ ਮੈਨੂੰ ਇਹ ਬੱਚਿਆਂ ਦੇ ਨਾਲ ਇੱਥੇ ਡਿਪਾਰਟਮੈਂਟ, ਮਿਊਜ਼ਿਕ ਡਿਪਾਰਟਮੈਂਟ 'ਚ ਜਾਂਦਿਆਂ ਹੋਇਆ।
ਠੀਕ ਹੈ ਜੀ, ਤੇ ਹੁਣ ਤੱਕ ਕਿੰਨੇ ਕੁ ਸਟੂਡੈਂਟ ਤੁਸੀਂ ਜਿਹੜੇ ਆ ਇੱਥੋਂ ਸੰਗੀਤ ਦੇ ਲਈ ਤਿਆਰ ਕਰ ਦਿੱਤੇ?
ਮੇਰੇ ਸਟੂਡੈਂਟਸ ਦੇ ਵਿੱਚ ਕਾਫੀ ਨੇ, ਜਿਵੇਂ ਕਿ ਮਨਜੀਤ ਤੇ ਜਿਹੜੀ ਤਸਿੰਬਲੀ ਤੋਂ ਹੈ, ਜਿਹੜੀ ਅੱਜ ਗਾਇਨ ਕਰ ਰਹੀ ਹੈ, SGPC ਦੇ ਧਰਮ ਪ੍ਰਚਾਰ ਕਮੇਟੀ 'ਚੋਂ ਜੌਬ ਕਰ ਰਹੀ ਹੈ। ਉਸ ਤੋਂ ਇਲਾਵਾ ਹਰਕੀਰਤ ਸਿੰਘ, ਜੋ ਕਿ ਇੱਥੇ ਪਹਿਲਾਂ ਐਜ਼ ਅ ਪ੍ਰੋਫੈਸਰ we job ਕਰ ਚੁੱਕਿਆ ਹੈ ਪਿਛਲੇ ਸਾਲ, ਅਤੇ ਹੁਣ ਐਜ਼ ਅ ਟੀਚਰ ਜਿਹੜਾ ਹੈ ਸਕੂਲ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਹੈ। ਇਸ ਤੋਂ ਇਲਾਵਾ ਅਰਸ਼ਪ੍ਰੀਤ ਸਿੰਘ ਮੇਰਾ ਇੱਕ ਸਟੂਡੈਂਟ ਹੈ, ਜਿਹੜਾ ਕਿ ਬਾਹਰ ਇੱਕ ਤਬਲਾ ਵਾਦਕ ਦੇ ਰੂਪ ਦੇ ਵਿੱਚ ਔਰ ਗਾਇਨ ਦੇ ਵਿੱਚ ਉਹ ਫੋਰਨ ਦੇ ਵਿੱਚ ਅਮਰੀਕਾ ਜਾ ਚੁੱਕਾ ਹੈ। ਔਰ ਇਸ ਤੋਂ ਇਲਾਵਾ ਗਗਨਦੀਪ ਸਿੰਘ ਔਰ ਹਰਭਜਨ ਸਿੰਘ, ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੌਬ ਹੀ ਕਰ ਰਹੇ ਨੇ। ਤਾਂ ਹੋਰ ਵੀ ਕਈ ਵਿਦਿਆਰਥੀ ਨੇ ਜਿਹੜੇ ਇੱਥੋਂ ਸਿੱਖ ਕੇ, ਹਰਪ੍ਰੀਤ ਸਿੰਘ ਹੈ ਜਿਹੜਾ ਕਿ ਇੱਥੋਂ ਗਾਇਨ ਸਿੱਖ ਕੇ ਹੁਣ ਇਸ ਟਾਈਮ ਕੀ ਉਹ ਜਰਮਨੀ ਆਪਣਾ ਜਿਹੜਾ ਇਹ ਹੋਰ ਦੇਸ਼ ਦੇ ਵਿੱਚ ਆਪਣੇ ਧਰਮ ਦਾ ਪ੍ਰਚਾਰ ਵੀ ਕਰ ਰਿਹਾ ਔਰ ਉੱਥੇ ਸਟੱਡੀ ਵੀ ਦੇ ਰੂਪ ਦੇ ਵਿੱਚ ਵੀ ਗਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਤੁਹਾਡਾ ਨਾਂ ਕੀ ਹੈ ਜੀ?
ਜਸ਼ਨਪ੍ਰੀਤ ਸਿੰਘ ਹੈ ਜੀ ਮੇਰਾ ਨਾਮ।
ਜਿੱਦਾਂ ਮੈਡਮ ਕਹਿ ਰਹੇ ਸੀਗੇ ਵੀ ਤੁਸੀਂ ਜਿਹੜੇ ਆ ਬਹੁਤ ਸਾਰੇ ਜਿਹੜੇ ਆ ਕਾਲਜ ਨੂੰ ਉਪਲਬਧੀਆਂ ਪ੍ਰਾਪਤ ਕਰਕੇ ਦਿੱਤੀਆਂ ਨੇ, ਉਹਨਾਂ ਵਿੱਚੋਂ ਤੁਸੀਂ ਜਿਹੜਾ ਆ ਸ਼ਬਦ ਕੋਈ ਸੁਣਾਓ ਜੀ, ਤਾਂ ਜੋ ਕਿ ਅਸੀਂ ਵੀ ਦੇਖ ਸਕੀਏ ਵੀ ਉਪਲਬਧੀਆਂ ਸਾਨੂੰ ਇਸ ਆਵਾਜ਼ ਕਰਕੇ ਮਿਲੀਆਂ ਨੇ।
ਜੀ ਵੀਰ ਜੀ। ਜੀ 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 ਜ਼ਰੂਰ।
ਸਮਾਂ ਬਹੁਤਾ ਨੀ ਜਿੰਦੜੀਏ ਕੋਲ ਤੇਰੇ, ਐਵੇਂ ਕਾਸ ਤੋਂ ਟਾਹਣੀ ਉਲਝਾਈ ਬੈਠੀ। ਮਨ ਆਪਣੇ ਦੇ ਸਬਰ ਸਕੂਨ ਉੱਤੇ ਬੋਝ ਫਿਕਰਾਂ ਦੇ ਸੰਘਣੇ ਤੂੰ ਪਾਈ ਬੈਠੀ। ਉੱਠ ਜਾਗ ਮੁਸਾਫਿਰ ਜਾਗ ਵੇ, ਤੈਨੂੰ ਲੱਗੇ ਬਾਣੀ ਦੀ ਲਾਗ ਵੇ। ਬਾਬਾ ਨਾਨਕ ਕਹਿੰਦਾ ਮਨਾ ਜਾਗ ਵੇ।
ਹੈ ਹੋ ਹੋ।
ਬਹੁਤ ਸੋਹਣੀ ਆਵਾਜ਼, ਬਹੁਤ ਸੋਹਣਾ ਸ਼ਬਦ ਅਤੇ ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇਹੋ ਜਿਹੇ ਜਿਹੜੇ ਆ ਫਨਕਾਰ ਜਾਂ ਕਹਿ ਸਕਦੇ ਹਾਂ ਵੀ ਤੁਸੀਂ ਇੱਕ ਧਰਮ ਪ੍ਰਚਾਰਕ ਦਾ ਕੰਮ ਕਰ ਰਹੇ ਹੋ, ਵੀ ਜਿਹੜੇ ਧਰਮ ਦੇ ਲਈ, ਸਾਡੇ ਲਈ ਜਿਹੜੇ ਆ ਆਉਣ ਵਾਲੀ ਪੀੜ੍ਹੀ ਦੇ ਲਈ ਸੇਧ ਬਣਨਗੇ, ਵੀ ਅਸੀਂ ਇਹਨਾਂ ਨੂੰ ਦੇਖ ਕੇ ਨਸ਼ਿਆਂ ਤੋਂ ਗੁਰੇਜ਼ ਕਰਕੇ ਅਸੀਂ ਇਸ ਲਾਈਨ ਵੱਲ ਜਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤੇ ਤੁਸੀਂ ਇਹਨਾਂ ਬੱਚਿਆਂ ਨੂੰ ਹੋਰਾਂ ਦੇ ਅੱਗੇ ਵੀ ਇਹ ਕਰਕੇ, ਕਿਉਂਕਿ ਕਹਿੰਦੇ ਨੇ ਜਦੋਂ ਤੱਕ ਬੱਚਿਆਂ ਨੂੰ ਹੋਰਾਂ ਦੇ ਅੱਗੇ ਸਾਹਮਣੇ ਲਿਆਇਆ ਨਾ ਜਾਏ ਤੇ ਉਨੇ ਦੇਰ ਤੱਕ ਪਤਾ ਨਹੀਂ ਲੱਗਦਾ। ਮੈਨੂੰ ਲੱਗਦਾ ਹੈ ਕਿ ਧਰਮ ਪ੍ਰਚਾਰ ਦਾ ਕੰਮ ਤੁਸੀਂ ਬਹੁਤ ਵੱਡੇ ਰੂਪ ਦੇ ਵਿੱਚ ਕਰ ਰਹੇ ਹੋ, ਜੋ ਤੁਸੀਂ ਆਉਣ ਵਾਲੀ ਪੀੜ੍ਹੀ, ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਤੁਸੀਂ ਸਾਰਿਆਂ ਦੇ ਲੋਕਾਂ ਦੇ ਸਾਹਮਣੇ ਕਰ ਰਹੇ ਹੋ, ਕਿਉਂਕਿ ਇੱਕ ਵੀ ਨੌਜਵਾਨ ਇਹਨਾਂ ਨੂੰ ਦੇਖ ਕੇ ਨਸ਼ਾ ਮੁਕਤ ਹੋ ਜਾਏਗਾ ਤਾਂ ਮੈਨੂੰ ਲੱਗਦਾ ਹੈ ਕਿ ਕਿਸੇ ਦਾ ਘਰ ਬਚ ਸਕਦਾ ਹੈ, ਜਿਹੜਾ ਕਿ ਅੱਜ ਸਾਡੇ ਸਿੱਖ ਧਰਮ ਦੇ ਵਿੱਚ ਸਭ ਤੋਂ ਇੱਕ ਤਰਾਸਦੀ ਵਾਲੀ ਗੱਲ ਹੈ ਕਿ ਜਿਹੜੇ ਅੱਜ ਦੇ ਨੌਜਵਾਨ ਨੇ ਉਹ ਨਸ਼ੇ ਵੱਲ ਜਾ ਰਹੇ ਨੇ। ਗੁਰੂ ਸਾਹਿਬ ਕਿਰਪਾ ਕਰਨ ਕਿ ਇੱਥੇ ਹੋਰ ਵੀ ਆਉਣ ਤਾਂ ਕਿ ਜਿਹੜੇ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਜਿਹੜੇ ਨਸ਼ਾ ਮੁਕਤ ਹੋ ਰਹੇ ਨੇ ਬੱਚੇ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਕੰਪਿਊਟਰ ਲੈਬ ਦੇ ਵਿੱਚ। ਖਾਲਸਾ ਕਾਲਜ PANJOKHRA SAHIB ਦੀ ਕੰਪਿਊਟਰ ਲੈਬ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਸੁਵਿਧਾ ਦਿੱਤੀ ਜਾਂਦੀ ਹੈ। ਬੱਚਿਆਂ ਨੂੰ ਹਰ ਇੱਕ ਤਰ੍ਹਾਂ ਦੀ ਲੈਂਗੁਏਜ ਸਿਖਾਈ ਜਾਂਦੀ ਹੈ, ਜਿਵੇਂ ਕਿ HTML, COBOL, Fortran, Pascal। ਤੇ ਆਓ ਹੁਣ ਅਸੀਂ ਤੁਹਾਨੂੰ ਕੰਪਿਊਟਰ ਐਪਲੀਕੇਸ਼ਨ ਦੇ head of department Professor Jagjot Kaur ਨਾਲ ਮਿਲਾਉਂਦੇ ਹਾਂ। ਪ੍ਰੋਫੈਸਰ ਜਗਜੋਤ ਕੌਰ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪ੍ਰੋਫੈਸਰ ਜਗਜੋਤ ਕੌਰ ਹੈ। ਮੈਂ ਇੱਥੇ 2017 ਤੋਂ ਆਪਣੀ ਸੇਵਾ ਨਿਭਾ ਰਹੀ ਹਾਂ as a HOD in computer science department. ਮੇਰੇ ਕੋਲ ਇੱਥੇ ਦੋ ਪ੍ਰੋਗਰਾਮ ਚੱਲ ਰਹੇ ਹਨ, BCA ਅਤੇ PGDCA। BCA ਵਿੱਚ ਮੇਰੇ ਕੋਲ 40 ਸੀਟਸ ਹੈ ਅਤੇ PGDCA ਵਿੱਚ ਮੇਰੇ ਕੋਲ 20 ਸੀਟਸ ਅਵੇਲੇਬਲ ਹੈ। ਪਿਛਲੇ ਸਾਲ ਮੇਰੇ ਕੋਲ BCA ਵਿੱਚ 40 ਸੀਟਾਂ ਸੀ, ਜੋ ਕਿ ਪੂਰੀ ਦੀ ਪੂਰੀ ਫੁੱਲ ਹੋ ਚੁੱਕੀਆਂ ਸਨ, ਕਿਉਂਕਿ BCA ਵਿੱਚ ਬੱਚੇ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਇੰਟਰਸਟ ਚੱਲ ਰਿਹਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, BCA ਦਾ ਮਤਲਬ ਹੈ ਬੈਚਲਰ ਇਨ ਕੰਪਿਊਟਰ ਐਪਲੀਕੇਸ਼ਨ। ਇਹਦੇ ਵਿੱਚ ਅਸੀਂ HTML, CSS, C language, C++, COBOL, Pascal, ਬਹੁਤ ਸਾਰੀ ਲੈਂਗੁਏਜ ਅਸੀਂ ਸਿਖਾਉਂਦੇ ਹਾਂ। ਜਿਹੜੇ ਬੱਚਿਆਂ ਨੂੰ ਬਿਲਕੁਲ ਕੰਪਿਊਟਰਸ ਦਾ ਇੰਟਰਸਟ ਵੀ ਨਹੀਂ ਹੈ, ਉਹਨਾਂ ਨੂੰ ਅਸੀਂ MS word office ਤੋਂ ਲੈ ਕੇ ਐਜ਼ ਏ ਸੀ ਦੇ ਵਿੱਚ ਪੂਰਾ ਇੰਟਰਸਟ ਦਿਖਾ ਕੇ ਅਸੀਂ ਉਹਨੂੰ ਇੱਕ ਸੋਫਟਵੇਅਰ ਡਿਵੈਲਪਰ ਬਣਾ ਕੇ 3 ਸਾਲ ਬਾਅਦ ਅਸੀਂ ਇੱਥੋਂ ਨਿਕਾਲਦੇ ਹਾਂ। Thank you.
ਨੂੰ ਫਿਰ ਇਹ ਕਿਡਨੀ ਕੀ ਕਰਦੀ ਆ?
ਕਾਲਜ ਦੇ ਵਿੱਚ BA, BCom, BCA, BBA ਚਾਰ ਕੋਰਸ UG ਚੱਲ ਰਹੇ ਨੇ ਤੇ PG courses, PG programme ਦੇ ਵਿੱਚ MA Punjabi, MCom, PGDCA ਚੱਲ ਰਹੇ ਨੇ।
filter ਕਰਕੇ ਬਾਹਰ ਕੱਢ ਦਿੰਦੀ। ਫਿਜ਼ੀਕਲ ਸਭ ਕੀਤਾ ਨਾ ਸਾਰੀ ਸਾਇੰਸ।
ਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਕਾਲਜ ਦੇ ਸਪੋਰਟਸ ਡਿਪਾਰਟਮੈਂਟ ਵੱਲ। ਸਪੋਰਟਸ ਡਿਪਾਰਟਮੈਂਟ ਦੀਆਂ ਪ੍ਰਾਪਤੀਆਂ, ਸਪੋਰਟਸ ਡਿਪਾਰਟਮੈਂਟ ਕੀ ਕੁਝ ਕਰ ਰਿਹਾ ਹੈ, ਉਸ ਦੇ HOD professor Manisha ਮਾਨ ਤੁਹਾਡੇ ਨਾਲ ਰੂਬਰੂ ਹੋਣਗੇ। ਪ੍ਰੋਫੈਸਰ ਮਨੀਸ਼ਾ ਮਾਨ।
ਸਤਿ ਸ਼੍ਰੀ ਅਕਾਲ ਜੀ ਮਨੀਸ਼ਾ ਮੈਮ ਜੀ।
ਸਤਿ ਸ਼੍ਰੀ ਅਕਾਲ।
ਅਤੇ ਤੁਸੀਂ ਇੱਥੇ ਜਿਹੜਾ ਆ ਸਪੋਰਟਸ ਦੇ ਰਿਲੇਟਡ ਜਿਹੜਾ ਸਬਜੈਕਟ ਰੱਖਿਆ ਹੋਇਆ, ਇੱਥੇ ਤੁਹਾਨੂੰ ਸੇਵਾ ਨਿਭਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਂ 2011 ਤੋਂ ਇੱਥੇ ਹਾਂ। ਜਦੋਂ ਦਾ ਕਾਲਜ ਰੀਓਪਨ ਹੋਇਆ, ਉਸ ਟਾਈਮ ਤੋਂ ਮੈਂ ਇੱਥੇ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ 'ਤੇ ਸੇਵਾ ਨਿਭਾ ਰਹੀ ਹਾਂ।
ਹੁਣ ਤੁਸੀਂ ਜਿਹੜਾ ਮੈਂ ਦੇਖ ਰਿਹਾ ਬੱਚਿਆਂ ਨੂੰ ਜਿਹੜਾ ਕੁਛ ਪੜ੍ਹਾ ਰਹੇ ਸੀਗੇ, ਉਹ ਕੀ ਪੜ੍ਹਾ ਰਹੇ ਹੋ, ਕੀ ਦੱਸ ਰਹੇ ਹੋ ਬੱਚਿਆਂ ਨੂੰ?
ਮੈਂ ਅਨਾਟਮੀ ਬਾਰੇ ਦੱਸ ਰਹੀ ਸੀ ਬੱਚਿਆਂ ਨੂੰ। ਅਨਾਟਮੀ ਦੇ ਵਿੱਚ ਸਾਡੀ ਹਿਊਮਨ ਬਾਡੀ ਦੀ ਪੂਰੀ ਸਾਇੰਸ ਹੈ, ਜਿਹੜੀ ਕਿ ਸਾਡੇ ਫਿਜ਼ੀਕਲ ਐਜੂਕੇਸ਼ਨ ਦਾ ਇੱਕ ਸਬਜੈਕਟ ਹੈ।
ਜਿੱਦਾਂ ਤੁਸੀਂ ਇਹ ਬੋਡੀ ਦੇ ਔਰਗਨਸ ਰੱਖੇ ਹੋਏ।
ਕਿਡਨੀ ਹੈ, ਹਾਰਟ ਹੈ, ਆਈ ਹੈ ਔਰ ਈਅਰ ਹੈ।
ਠੀਕ ਹੈ।
ਹਾਂਜੀ, ਬੱਚਿਆਂ ਨੂੰ ਹਾਰਟ ਬਾਰੇ ਥੋੜ੍ਹਾ ਦੱਸਿਆ ਅਤੇ ਕਿਡਨੀ ਬਾਰੇ ਦੱਸਿਆ ਇਹਨਾਂ ਬੱਚਿਆਂ ਨੂੰ।
ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਤੁਸੀਂ ਸਰਲ ਤਰੀਕੇ ਨਾਲ ਡੰਮੀਆਂ ਦੇ ਨਾਲ ਵੀ ਜਿਹੜਾ ਆ ਬੱਚਿਆਂ ਨੂੰ ਦੱਸਦੇ ਹੋ ਵੀ ਇਸ ਤਰੀਕੇ ਨਾਲ ਸਾਡੇ ਸਰੀਰ ਦੇ ਅੰਗ ਇੱਦਾਂ ਹੁੰਦੇ ਆ।
ਬਿਲਕੁਲ, ਔਰ ਬੱਚੇ ਖੁਦ ਇਹ ਬਣਾਉਂਦੇ ਨੇ, ਮਾਡਲ ਬਣਾਉਂਦੇ ਨੇਗੇ। ਜਦੋਂ ਬੱਚਿਆਂ ਨੂੰ ਪੂਰੀ ਨੌਲੇਜ ਹੋ ਜਾਂਦੀ ਹੈ ਇਹਨਾਂ ਬਾਰੇ, ਸਿਸਟਮਸ ਬਾਰੇ, ਤਾਂ ਇਹ ਆਪਣੇ ਆਪਣੇ ਮਾਡਲਸ ਤਿਆਰ ਕਰਦੇ ਨੇ ਅਤੇ ਫਿਰ ਉਹਨਾਂ ਦਾ ਪ੍ਰੈਕਟੀਕਲਸ ਹੁੰਦਾ ਇਹਨਾਂ ਬਾਰੇ। ਇਹ ਤੋਂ ਇਲਾਵਾ ਸਾਡੇ ਕੋਲ ਸਪੋਰਟਸ ਡਿਪਾਰਟਮੈਂਟ ਆ।
ਠੀਕ।
ਸਪੋਰਟਸ ਡਿਪਾਰਟਮੈਂਟ ਦੇ ਵਿੱਚ ਕਾਫੀ ਸਾਰੀਆਂ ਗੇਮਸ ਨੇਗੀਆਂ, ਜਿਨ੍ਹਾਂ ਦੇ ਵਿੱਚੋਂ ਮੇਨ ਗੇਮ ਸਾਡੇ ਕੋਲ ਇਸ ਟਾਈਮ ਜੋ ਚੱਲ ਰਹੀ ਹੈਗੀ, ਹਾਕੀ ਚੱਲ ਰਹੀ ਹੈ। ਹਾਕੀ ਦੇ ਵਿੱਚ ਸਾਡੇ ਜਿਹੜੇ ਪਲੇਅਰ ਨੇਗੇ, ਹਰ ਸਾਲ ਆਲ ਇੰਡੀਆ ਇੰਟਰ ਯੂਨੀਵਰਸਿਟੀ ਖੇਡ ਕੇ ਆਉਂਦੇ ਨੇ।
ਇੱਕ ਪਲੇਅਰ ਤੁਹਾਡਾ ਮਨਜੀਤ ਸਿੰਘ ਫਤਿਹਗੜ੍ਹ ਸਾਹਿਬ ਤੋਂ, ਜਿਹੜਾ ਹਾਕੀ ਦੀ ਟੀਮ ਦੇ ਵਿੱਚ ਬਹੁਤ ਵਧੀਆ ਖੇਡ ਕੇ ਆਇਆ, ਉਹਦੇ ਬਾਰੇ ਮੈਂ ਸੁਣਿਆ।
ਹਾਂਜੀ। ਹਾਂਜੀ।
ਜੇ ਮੈਂ I think ਮੈਂ ਕੋਲਜ ਦੇ ਵਿੱਚ ਆਉਂਦਾ ਰਹਿੰਦਾ, ਬਟ ਮੈਨੂੰ ਉਹਦੇ ਬਾਰੇ ਫਤਿਹਗੜ੍ਹ ਸਾਹਿਬ ਤੋਂ ਹੀ ਪਤਾ ਲੱਗਿਆ ਅਤੇ ਬਹੁਤ ਵਧੀਆ ਪਲੇਅਰ ਆ ਅਤੇ ਉਹ ਸ਼ਾਇਦ ਤੁਹਾਡੀ ਦੇਣ ਆ।
ਹੂੰ ਹੂੰ
ਮੈਂ ਤੁਹਾਡਾ ਧੰਨਵਾਦ ਕਰੂੰਗਾ ਕਿਉਂਕਿ ਇਹੋ ਜਿਹੇ ਪਲੇਅਰਾਂ ਦੀ ਸਾਨੂੰ ਲੋੜ ਆ। ਕਰ ਰਹੇ ਹੈ ਕੋਈ ਹਾਕੀ ਦਾ ਜਿਹੜਾ ਆ ਟੀਚਰ ਲੱਗਿਆ ਹੋਇਆ ਹੈ, ਕੋਈ ਕਿਤੇ ਕੋਈ ਕਿਤੇ ਤੋਂ, ਉਹਨਾਂ ਬਾਰੇ ਜਿਹੜਾ ਆ ਮੈਡਮ ਤੋਂ ਪੁੱਛਾਂਗੇ। ਮੈਡਮ ਜੀ, ਤੁਸੀਂ ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਪ੍ਰਾਪਤੀ ਹੈ ਗੁਰਮੁਖ ਸਿੰਘ ਦੀ, ਜਿਹੜਾ ਕਿ ਜੂਨੀਅਰ ਵਰਲਡ ਹਾਕੀ ਕੱਪ ਖੇਡਿਆ ਸੀ ਜਿਹਨੇ, ਠੀਕ ਹੈ। ਉਸ ਟਾਈਮ 'ਤੇ ਜੂਨੀਅਰ ਵਰਲਡ ਹਾਕੀ ਟੀਮ ਦੇ ਵਿੱਚ ਗੁਰਮੁਖ ਸਿੰਘ ਪਲੇਇੰਗ ਸੈੱਟ ਦੇ ਵਿੱਚ ਸੀ ਅਤੇ ਹਾਕੀ ਟੀਮ ਨੇ ਉਸ ਟਾਈਮ ਫੋਰਥ ਪੋਜੀਸ਼ਨ ਲਈ ਸੀਗੀ ਵਰਲਡ ਕੱਪ ਦੇ ਵਿੱਚੋਂ ਇੰਡੀਅਨ ਟੀਮ ਨੇ। ਅਤੇ ਸੈਕਿੰਡਲੀ ਸਾਡੇ ਕੋਲ ਸੀਗਾ ਮਯੰਕ ਸ਼ਰਮਾ, ਜਿਹੜਾ ਕਿ ਖੇਲੋ ਇੰਡੀਆ ਦੇ ਵਿੱਚ ਬੈਸਟ ਗੋਲਕੀਪਰ ਰਿਹਾ ਅਤੇ ਉਹ ਇਸ ਟਾਈਮ ਇੰਡੀਅਨ ਆਇਲ ਦੇ ਵਿੱਚ ਜੋਬ ਕਰ ਰਿਹਾ। ਅਤੇ ਸਾਡੇ ਕੋਲ ਮਨਜੀਤ ਸਿੰਘ ਸੀਗਾ ਫਤਿਹਗੜ੍ਹ ਸਾਹਿਬ ਤੋਂ ਲੜਕਾ, ਕਾਫੀ ਦੂਰੋਂ ਦੂਰੋਂ ਪਲੇਅਰ ਇੱਥੇ ਰਹੇ ਨੇ। ਉਹਨੇ ਫਿਰ ਕੋਚਿੰਗ ਦਾ ਡਿਪਲੋਮਾ ਕਰਨ ਤੋਂ ਬਾਅਦ ਇਸ ਟਾਈਮ ਉਹ ਅੱਛੀ ਕੋਚਿੰਗ ਦੇ ਰਿਹਾ ਅਤੇ ਅੱਛੇ ਪਲੇਅਰ ਤਿਆਰ ਕਰ ਰਿਹਾ ਅਤੇ ਨਾਲ ਹੀ ਉਹ ਸਕੂਲ ਦੇ ਵਿੱਚ ਜੋਬ ਵੀ ਕਰ ਰਿਹਾ। ਅਤੇ ਇਸ ਟਾਈਮ ਸਾਡੇ ਕੋਲ ਰੀਸੈਂਟਲੀ ਮੇਰੇ ਕੋਲ ਹਾਕੀ ਦੀ ਟੀਮ ਹੈ ਇਹ ਵਾਲੀ, ਜਿਹੜੇ ਕਿ ਸਿਰਫ ਮੇਰੇ ਕੋਲ ਪਲੇਇੰਗ ਸੈੱਟ ਦੇ ਬੱਚੇ ਸੀ, ਜਿਨ੍ਹਾਂ ਨੇ ਇੰਨੀ ਅੱਛੀ ਇਸ ਵਾਰ ਪਰਫੋਰਮੈਂਸ ਦਿੱਤੀ ਹੈ। KUK university ਦੇ ਵਿੱਚ ਉਹ ਵਿਨਰ ਰਹੇ ਨੇਗੇ। ਇਹਨਾਂ ਤੋਂ ਇਲਾਵਾ ਸਾਡੇ ਕੋਲ ਬਾਕਸਿੰਗ ਦੇ ਬੱਚੇ ਨੇਗੇ। ਬਾਕਸਿੰਗ ਦੇ ਵਿੱਚ ਅਜੇ ਕੁਮਾਰ ਨੇ ਕਾਫੀ ਅੱਛੀ ਪਰਫੋਰਮੈਂਸ ਦਿੱਤੀ, ਸੋਇਲ ਨੇ ਬਹੁਤ ਅੱਛੀ ਪਰਫੋਰਮੈਂਸ ਦਿੱਤੀ ਹੈਗੀ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਹੋਰ ਵੀ ਬਹੁਤ ਸਾਰੀਆਂ ਟੀਮਾਂ ਨੂੰ ਤਿਆਰ ਕਰਾਂਗੀ ਅਤੇ ਮੈਂ ਉਮੀਦ ਕਰਦੀ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜ਼ਿਆਦਾ ਪਲੇਅਰ ਮੇਰੇ ਕੋਲ ਆਉਣਗੇ ਅਤੇ ਮੈਂ ਉਹਨਾਂ ਨੂੰ ਹੋਰ ਵੀ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੀ।
ਕਾਲਜ ਦੇ ਵਿੱਚ 3 ਤੋਂ 5 ਸਮਾਰਟ ਕਲਾਸਰੂਮ ਬਣਾਏ ਗਏ ਹਨ, ਜਿਹਦੇ ਵਿੱਚ ਬੱਚਿਆਂ ਨੂੰ ਹਾਈਟੈਕ ਨੌਲੇਜ ਦਿੱਤੀ ਜਾਂਦੀ ਹੈ ਤੇ ਸਮੇਂ-ਸਮੇਂ ਸਿਰ ਕਲਾਸਾਂ ਲਗਾਈਆਂ ਜਾਂਦੀਆਂ ਹਨ, ਉਹਨਾਂ ਦੀਆਂ ਪ੍ਰੈਜੈਂਟੇਸ਼ਨ ਕਰਵਾਈਆਂ ਜਾਂਦੀਆਂ ਹਨ। ਆਓ ਇੱਕ ਝਾਤ ਮਾਰੀਏ ਅਸੀਂ ਕਾਲਜ ਦੀ ਸਮਾਰਟ ਕਲਾਸਰੂਮ ਦੀ।
सो आज हम लोग ये चीज़ देखेंगे कि कैसे कंप्यूटर ग्राफिक्स के अंदर हम लोग कोई सेंटर को ड्रॉ करते हैं, कैसे हम सर्कल को ड्रॉ करते हैं। जैसे आपके पास रेडियस होता है, ये सारी चीज़ें होती हैं और रेडियस की हेल्प से आप प्रोग्रामिंग की हेल्प से कैसे एक सेंटर ड्रॉ करते हो। समझ आ गया आप लोगों को?
ਉਤਾਰ ਦੇ।
ਆਓ ਜੀ, ਆਪਾਂ ਕਿਸੇ ਹੋਰ ਬੱਚੇ ਤੋਂ ਜਿਹੜਾ ਹੈ ਸਵਾਲ ਜਵਾਬ ਪੁੱਛਦੇ ਹਾਂ ਵੀ ਇੱਥੋਂ ਦਾ ਸਟਾਫ ਕਿੱਦਾਂ ਦਾ ਹੈ।
ਅੱਖਾਂ ਮਾ ਗੁੱਸਾ ਉਤਾਰ ਦੇ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ, ਹੋਰ ਠੀਕ ਹੈ ਜੀ?
ਵਧੀਆ ਵਧੀਆ। ਤੁਹਾਡਾ ਨਾਂ ਕੀ ਹੈ ਜੀ?
ਆਪਣਾ ਨਾਮ ਬਲਜਿੰਦਰ ਸਿੰਘ ਹੈ ਜੀ।
ਇੰਦਰ ਸਿੰਘ ਹੈ ਜੀ।
ਹਾਂਜੀ।
ਅਤੇ ਤੁਸੀਂ ਇਹ ਦੱਸੋਗੇ ਵੀ ਇੱਥੋਂ ਦੇ ਜਿਹੜੇ ਸਟਾਫ ਆ ਉਹ ਕਿੱਦਾਂ ਤੁਹਾਨੂੰ ਸਿਖਾਉਂਦਾ ਹੈ, ਕੀ ਤੁਸੀਂ ਅੱਜ ਤੱਕ ਸਿੱਖਿਆ ਹੈ ਕੰਪਿਊਟਰ ਦੇ ਵਿੱਚ?
ਹਾਂ, ਮੇਰਾ ਵੀਰ ਇਸ ਕਾਲਜ 'ਚ 5 ਸਾਲ ਦਾ ਐਕਸਪੀਰੀਅੰਸ ਆ। ਮੈਂ BA ਅਤੇ MA ਇਸ ਕਾਲਜ ਤੋਂ ਕੀਤੀ ਆ।
ਠੀਕ ਹੈ,
ਬਹੁਤ ਵਧੀਆ ਸਟਾਫ ਆ, ਪ੍ਰਿੰਸੀਪਲ ਸਾਹਿਬ ਬੜੇ ਸਹਿਯੋਗੀ ਨੇ।
ਠੀਕ ਹੈ।
ਹਰੇਕ ਟੀਚਰ ਕਾ, ਹਰੇਕ ਸਟੂਡੈਂਟ ਕਾ ਸਾਥ ਦੇ ਆ, ਹੋਰ ਅੱਗਾ ਮਤਲਬ ਨੌਲੇਜ ਦੇ ਆ ਵੀ ਪੜ੍ਹਾਈ ਤੋਂ ਬਾਅਦ, ਸਟੱਡੀ ਤੋਂ ਬਾਅਦ ਕਿਸ ਤਰ੍ਹਾਂ ਅੱਗਾ ਵਧਣਾ ਬੱਚੇ ਨੇ ਲਾਈਫ ਮਾ, ਹੋਰ ਜੋਬ ਕੇ ਬਾਰੇ ਮੇਂ।
ਕੋਈ ਤੁਹਾਡੇ ਦੋ ਤਿੰਨ ਜਿਹੜੇ ਟੀਚਰ ਹੋਣ ਜਿਹੜੇ ਤੁਹਾਡੀ ਜ਼ਿਆਦਾ ਮਦਦ ਕਰਦੇ, ਉਹਨਾਂ ਦੇ ਨਾਂ ਦੱਸ ਦਿਓ।
ਹਾਂਜੀ। ਹਾਂਜੀ, ਇੱਕ ਪੰਜਾਬੀ ਦੇ ਕਮਲ ਮੈਡਮ ਨੇ ਜੀ, ਇੱਕ PGDC department ਦੇ ਜਗਜੋਤ ਮੈਡਮ ਨੇ, ਇਹਨਾਂ ਦਾ ਬਹੁਤ ਵਧੀਆ ਸੁਭਾਅ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਆਪਣੇ ਫਿਜ਼ੀਕਲ ਮੈਡਮ ਬਹੁਤ ਅੱਛੇ, ਮਤਲਬ ਵੀ ਕੋਚਿੰਗ ਦੇ ਆ, ਟ੍ਰੇਨਿੰਗ ਦੇ ਆ ਸਟੂਡੈਂਟ ਨੂੰ।
ਠੀਕ ਹੈ। ਇੱਥੇ ਜਿਹੜੀਆਂ ਖੇਡਾਂ ਵੀ ਕਰਾਈ ਜਾਂਦੀਆਂ ਜਾਂ ਐਕਟੀਵਿਟੀ ਕਰਾਈ ਜਾਂਦੀ ਹੈ?
ਨਹੀਂ, ਸਭ ਕੁਛ ਹੈ ਵੀਰ, ਆਪਣੇ ਕੋਚਿੰਗ ਵਾਸਤੇ ਵੀ ਅੱਛਾ ਹੈ। ਅਤੇ ਇੱਕ ਲਾਸਟ 2 ਈਅਰ ਪਹਿਲਾਂ ਇੱਕ ਨੈਸ਼ਨਲ 'ਚ ਮੁੰਡਾ ਖੇਲਿਆ ਆਪਣੇ ਕਾਲਜ ਦਾ ਹੀ ਜੀ।
ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਤੁਹਾਡੀ ਮੈਨੂੰ ਇਹ ਵਧੀਆ ਲੱਗੀ, ਤੁਸੀਂ ਜਿਹੜਾ ਆ ਆਪਣੀ ਇਤਿਹਾਸ ਦੇ ਰਿਲੇਟਡ ਜਿਹੜੀਆਂ ਕਿਤਾਬਾਂ ਨੇ ਇੱਥੇ ਉਹ ਪੜ੍ਹਦੇ ਹੋ ਅਤੇ ਬਹੁਤ ਵਧੀਆ, ਹਰ ਇੱਕ ਬੱਚੇ ਨੂੰ ਪੜ੍ਹਨੀ ਚਾਹੀਦੀ। ਤੁਸੀਂ ਕੀ ਕਹੋਗੇ ਵੀ ਜਿਹੜਾ ਇਤਿਹਾਸ ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਜਾਂ ਨਹੀਂ?
ਨਹੀਂ, ਬਿਲਕੁਲ ਵੀਰ, ਇਤਿਹਾਸ ਤਾਂ ਦੇਖੋ ਵੀਰ ਇੰਨਾ ਜ਼ਰੂਰੀ ਹੈ, ਜਿਸ ਤਰ੍ਹਾਂ ਬੰਦੇ ਨੂੰ ਜੀਣ ਵਾਸਤੇ ਭੋਜਨ, ਹਵਾ, ਪਾਣੀ ਜ਼ਰੂਰੀ ਹੈ, ਉਨਾ ਹੀ ਆਪਾਂ ਨੂੰ ਇਤਿਹਾਸ ਜ਼ਰੂਰੀ। ਜੇ ਆਪਾਂ ਆਪਣੀ ਜੜ੍ਹ ਗੱਲ ਰਹਾਂਗੇ ਤਾਂ ਹੀ ਆਪਾਂ ਅੱਗੇ ਸਟਰਗਲ ਕਰਾਂਗੇ।
ਬਿਲਕੁਲ ਸਹੀ ਗੱਲ। ਤੁਸੀਂ ਕਹਿੰਦੇ ਹੋ ਵੀ ਜੇ ਸਾਨੂੰ ਆਪਣੇ ਦਾਦੇ ਬਾਰੇ ਨਹੀਂ ਪਤਾ ਹੋਊਗਾ ਤਾਂ ਕੋਈ ਫਾਇਦਾ ਨਹੀਂ।
ਹਾਂਜੀ। ਹਾਂ, ਸਹੀ ਤੇ ਬਾਤ। ਹਾਂਜੀ, ਅਤੇ ਕੋਈ ਫਾਇਦਾ ਨਹੀਂ। ਉਹੀ ਹੈ ਨਾ ਜੀ, ਜਿੱਦਾਂ ਆਪਣੀ ਬਲੱਡ ਲਾਈਨ ਹੈ ਜੀ, ਜੋ ਆਪਣੇ ਆਪਣੇ ਅਸੂਲ, ਆਪਣੇ ਨਿਯਮ ਆ, ਜੇ ਆਪਾਂ ਨੂੰ ਉਹੀ ਨਾ ਪਤਾ ਫਿਰ ਆਪਾਂ ਕਿਆ ਜ਼ਿੰਦਗੀ ਵਿੱਚ ਸਟਰਗਲ ਕਰਾਂਗੇ।
ਅਤੇ ਜਿਹੜੇ ਸ਼ਹੀਦ ਸਾਡੇ ਕੌਮ ਲਈ ਸ਼ਹੀਦ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਅੱਜ ਮੇਲੇ ਵੀ ਲੱਗਦੇ ਆ। ਫਤਿਹਗੜ੍ਹ ਸਾਹਿਬ ਮੇਲੇ ਲੱਗਦੇ ਆ, ਚਮਕੌਰ ਸਾਹਿਬ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਸੀਗੇ ਸਾਹਿਬਜ਼ਾਦੇ ਅਤੇ।
ਸਹੀ। ਦੇਖੋ ਜੀ, ਆਹ ਤਾਂ ਪਰਮਾਤਮਾ ਉਹਨਾਂ ਨੇ ਦੇਖੋ ਕਿਰਪਾ ਪਰਮਾਤਮਾ ਨੇ ਕਰੀ, ਉਹਨਾਂ ਦਾ ਨਾਮ ਜਪ ਇੰਨਾ ਤਕੜਾ ਸੀ ਜੀ ਵੀ ਜੋ ਅੱਜ ਤੱਕ ਮੇਲੇ ਲੱਗ ਰਹੇ ਆ। ਬਜ਼ੁਰਗਾਂ ਦੀ ਕਹਾਵਤ ਆ ਵੀ ਜੁਗੋ ਜੁਗ ਝੰਡਾ ਝੂਲੇ ਜਗਤ 'ਤੇ ਅਕਾਲੀਆਂ ਦਾ। ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਜਾਂ ਉਹਨਾਂ ਨੇ ਨਹੀਂ ਭਗਤੀ ਕਰੀ ਹੈ, ਆਪਣਾ ਅਸੂਲਾਂ 'ਤੇ ਆਪਣੇ ਕਾਇਮ ਰਹੇ, ਆਪਣੀ ਬਾਣੀ 'ਤੇ ਆਪਣਾ ਗੁਰੂ ਮਹਾਰਾਜ 'ਤੇ ਭਰੋਸਾ ਰੱਖਿਆ।
ਵੀਰ ਹੁਣੀ ਮੈਨੂੰ ਲੱਗਦਾ ਵੀ ਬਜ਼ੁਰਗਾਂ ਦੇ ਵਿੱਚ ਵੀ ਜ਼ਿਆਦਾ ਬਹਿੰਦੇ ਹੈ ਨਾ।
ਬਾਈ ਉਹੀ ਹੈ ਜੀ, ਪਿੰਡਾਂ ਵਾਲੇ ਆ ਜੀ।
ਨਾ ਚੰਗੀ ਗੱਲ ਆ, ਬਜ਼ੁਰਗ ਜਿਹੜੇ ਆ ਇਤਿਹਾਸ ਦੇ ਨਾਲ ਜੁੜੇ ਹੁੰਦੇ, ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਉੱਥੋਂ।
ਉਸ ਆਪਣਾ ਕੰਮ ਵੀ ਆਹੀ ਹੈ ਨਾ ਜੀ, ਜਿੱਦਾਂ ਜ਼ਿਮੀਂਦਾਰਾਂ ਦੀ ਗੱਲ ਬੈਠਾ ਜੀ, ਆਪਣਾ ਦੁਕਾਨ ਹੈ ਜੀ, ਫਿਰ ਉੱਥੇ ਮਿਲਦੇ ਜੁਲਦੇ ਨੇ, ਰਹਿੰਦੇ ਨੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਧੰਨਵਾਦ ਜੀ।
ਹਾਂ ਜੀ, ਠੀਕ ਹੈ, ਧੰਨਵਾਦ।
ਆਓ ਅਸੀਂ ਚੱਲਦੇ ਹਾਂ ਕਾਲਜ ਦੀ ਲਾਇਬ੍ਰੇਰੀ ਦੇ ਵਿੱਚ, ਜਿਸ ਵਿੱਚ ਲਗਭਗ 7000 ਕਿਤਾਬਾਂ ਜੋ ਕਿ ਅਸੀਂ ਵਿਦਿਆਰਥੀਆਂ ਨੂੰ ਸਮੇਂ-ਸਮੇਂ ਤੇ ਪ੍ਰੋਵਾਈਡ ਕਰਦੇ ਹਾਂ। ਕਾਲਜ ਦੇ ਵਿੱਚ ਹਰ ਮਹੀਨੇ ਨਵੇਂ ਜਰਨਲ ਤੇ ਮੈਗਜ਼ੀਨ ਆਉਂਦੀਆਂ ਹਨ, ਜਿਨ੍ਹਾਂ ਨੂੰ ਪੜ੍ਹ ਕੇ ਬੱਚੇ ਆਪਣਾ ਗਿਆਨ ਵਧਾਉਂਦੇ ਹਨ।